ਜੀ ਆਪਾਂ ਮਿਕਸ ਕਰ ਲਿਆ ਆਟਾ ਤੇ ਇਹਨੂੰ ਗੁੰਨਦੇ ਹਾਂ ਹੁਣ। ਚਲ ਰੁਕ ਜਾ। ਚਲ ਬਸ। ਜੀ ਆਪਾਂ ਪਾਣੇ ਵਿੱਚ ਨਮਕ, ਮਿਰਚ, ਥੋੜ੍ਹੀ ਜਿਹੀ ਲਾਲ ਮਿਰਚਾਂ ਪਾ ਲੈਂਦੇ ਹਾਂ। ਬਸ ਨਮਕ ਮਿਰਚਾਂ ਵੀ ਪਾ ਲਈਆਂ ਆਪਾਂ ਹਰੀਆਂ ਤੇ ਨਮਕ ਔਰ ਜੀਰਾ ਪਾ ਲੈਂਦੇ ਥੋੜ੍ਹਾ ਜਿਹਾ। ਜੀ ਆਪਾਂ ਇਹਨੂੰ ਮਿਕਸ ਕਰਕੇ ਆਟਾ ਗੁੰਨਦੇ ਹਾਂ, ਫਿਰ ਰੋਟੀ ਬਣਾਉਂਦੇ ਹਾਂ ਜੀ। ਜੀ ਪਿਆਜ਼ ਆ ਜੀ ਆਪਾਂ ਆਟੇ 'ਚ ਮਿਕਸ ਕਰ ਲਿਆ ਵੇਸਣ। ਇਹ ਪਾਇਆ ਥੋੜਾ ਸੁੱਕਾ ਧਨੀਆ, ਇਹ ਹਰੀ ਮਿਰਚ ਕੱਟ ਕਰਕੇ ਰੱਖ ਲਈ ਸੀ।
ਮੰਮਾ ਪਿਆਜ਼ਾਂ ਵਾਲੀ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਹੈ।
ਆਪਾਂ ਆਟੇ ਦੇ ਵਿੱਚ ਥੋੜਾ ਜਿਹਾ ਵੇਸਣ ਪਾਇਆ ਤੇ ਇਧਰ ਪਿਆਜ਼ ਕੱਟਰ ਕਰਕੇ ਰੱਖ ਲਏ ਸੀ। ਅੱਜ ਸਬਜ਼ੀ ਬਣਾਈ ਨਹੀਂ ਸੀ।
ਹੱਥ ਬੜਾ ਕਰਿਓ।
ਤੇ ਆਪਾਂ ਪਿਆਜ਼ਾਂ ਵਾਲੀ ਰੋਟੀ ਬਣਾ ਰਹੇ ਹਾਂ। ਕੀ?
ਦੀਦੀ ਝਾੜੂ ਲਾ ਰਹੀ ਹੈ।
ਸਫਾਈ ਕਰ ਰਹੀ ਦੀਦੀ। ਅੱਜ ਆਪਾਂ ਬੱਚਿਆਂ ਨੂੰ ਰੋਟੀ ਪਾਣੀ ਖਵਾਤਾ ਸੀ। ਅੱਜ ਛੁੱਟੀ ਸੀ ਬੱਚਿਆਂ ਨੂੰ ਸੈਕਿੰਡ ਸੈਚਰਡੇ ਦੀ, ਤੇ ਕੱਲ ਆਪਾਂ ਗਏ ਸੀ ਵਿਆਹ ਤੇ, ਉੱਥੇ ਥੋੜਾ ਖਲਾਰਾ ਵੀ ਪਿਆ ਸੀ। ਸਵੇਰੇ ਪਹਿਲਾਂ ਆਪਾਂ ਖਲਾਰਾ ਚੱਕਿਆ, ਫਿਰ ਸਫਾਈ ਕੀਤੀ, ਫਿਰ ਰੋਟੀ ਬਣਾਈ। ਹੁਣ ਆਪਾਂ ਰੋਟੀ ਪਾਣੀ ਖਵਾਤਾ, ਨਾਸ਼ਤਾ ਕਰਵਾ ਦਿੱਤਾ ਬੱਚਿਆਂ ਨੂੰ ਤੇ ਆਪਾਂ ਰਸੋਈ ਦੀ ਸਫਾਈ ਕਰ ਲਈ, ਭਾਂਡੇ ਭੂੰਡੇ ਮਾਂਜ ਲਏ ਨੇ, ਝਾੜੂ ਕਿਰਨ ਨੇ ਲਾਤਾ ਸੀ ਅੱਜ। ਆਪਾਂ ਹੁਣ ਪੋਚਾ ਲਾਉਂਦੇ ਹਾਂ। ਥੋੜੀ ਬਹੁਤੀ ਸਫਾਈ ਰਹਿ ਗਈ ਕਰਨ ਵਾਲੀ। ਕੱਪੜੇ ਆਪਾਂ ਕੱਲ ਨੂੰ ਧੋਵਾਂਗੇ, ਅੱਜ ਨਹੀਂ ਧੋਂਦੇ। ਬਸ। ਲਓ ਜੀ, ਨਵੂ ਬੈਠੀ ਪੜ੍ਹ ਰਹੀ ਹੈ। ਸ਼ਾਮ ਦੇ 3:45 ਵਜੇ ਦਾ ਟਾਈਮ ਹੋ ਗਿਆ। ਆਪਾਂ ਦੁਪਹਿਰੇ ਥੋੜੀ ਕੁ ਦੇਰ ਲੰਮਾ ਪੈ ਗਏ ਸੀ ਤੇ ਅੱਜ ਧੋਏ ਨੇ ਆਪਾਂ ਸਰਦੀਆਂ ਵਾਲੇ ਕੱਪੜੇ ਕੱਢ ਕੇ, ਥੋੜੇ ਜਿਹੇ ਧੋਏ ਨੇ।
ਕਣਕ ਆਪਣੀ ਅਜੇ ਸੁੱਕੀ ਨਹੀਂ। ਇਹ ਬਾਹਰ ਬੈਠੀ। ਟਿਊਸ਼ਨ ਜਾਣਾ? ਇਹਨਾਂ ਨੇ ਹੁਣੇ ਜਾਣਾ ਟਿਊਸ਼ਨ, 4 ਵੱਜ ਗਏ ਨੇ, 5 ਵਜੇ ਜਾਣਗੇ। ਆਪਾਂ ਬਣਾ ਰਹੇ ਚਾਹ। ਚਾਹ ਆਪਣੀ ਬਣ ਰਹੀ ਹੈ। ਹਾਂਜੀ। ਹਵਾ ਚੱਲ ਰਹੀ। ਲਓ ਜੀ, ਆਪਾਂ ਨੇ ਅੱਜ ਬਣਾਈ ਮੂੰਗੀ ਮਸਰੀ ਦੀ ਦਾਲ ਤੇ ਨਾਲ ਬਣਾਏ ਸੀ ਅੱਜ ਚਾਵਲ। ਤੇ ਰੋਟੀਆਂ ਆਪਾਂ ਥੋੜ੍ਹੀ ਜਿਹੀ ਬਣਾ ਲਈਆਂ, ਬੱਚੇ ਅਜੇ ਟਿਊਸ਼ਨ ਗਏ ਨੇ ਤੇ ਫਿਰ ਜਦੋਂ ਆਉਣਗੇ ਬਣਾ ਲੈਂਦੇ ਹਾਂ। ਇੱਕ ਵਾਰ ਪੰਜ ਫੁਲਕੇ ਬਣਾ ਕੇ ਭੋਗ ਲਵਾ ਲਿਆ ਤੇ ਬੱਚੇ ਆਉਣਗੇ ਫਿਰ ਬਣਾ ਲਾਂਗੇ। ਠੰਡੀ ਕੋਈ ਖਾਂਦਾ ਨਹੀਂ। ਇੱਧਰ ਲੱਗਿਆ ਬਾਬਾ ਜੀ ਦਾ ਪਾਠ, ਰਹਿਰਾਸ ਸਾਹਿਬ ਦਾ ਆਰਤੀ ਹੋ ਰਹੀ ਹੈ। 7 ਵੱਜ ਚੱਲੇ, ਬੱਚੇ ਟਿਊਸ਼ਨ ਤੋਂ ਆਉਣ ਵਾਲੇ ਨੇ। ਬਾਹਰ ਹਨੇਰਾ ਹੋ ਗਿਆ ਕਾਫੀ। ਲਓ ਜੀ, ਬੱਚੇ ਹੁਣ ਟਿਊਸ਼ਨ ਤੋਂ ਆਏ ਨੇ ਤੇ ਆਪਾਂ ਇਹਨਾਂ ਨੂੰ ਦਿੰਦੇ ਹਾਂ ਰੋਟੀ ਪਾਣੀ। ਲੇਟ ਆਉਂਦੇ ਨੇ ਕਾਫੀ, ਹੁਣ ਠੰਡ ਵੀ ਹੋ ਗਈ, ਮੋਟੇ ਕੱਪੜੇ ਪਾਏ ਨੇ। ਅੱਜ ਮੈਂ ਕੱਢ ਕੇ ਕੁਛ ਕੱਪੜੇ ਧੋ ਲਏ ਸੀ ਕਿਉਂਕਿ ਸਵੇਰੇ ਸ਼ਾਮ ਨੂੰ ਠੰਡ ਹੋ ਜਾਂਦੀ ਹੈ ਨਾ, ਇਸ ਲਈ।
ਕੀ ਹੈ?
ਇਹ ਦਵਾਈ ਸੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।